ਇੱਧਰ ਹੈ ਜੀ ਗੋਇਲ ਜਨਰਲ ਸਟੋਰ ਵਾਲਿਆਂ ਦੇ, ਇਹਨਾਂ ਦੇ ਡੈਕੋਰੇਸ਼ਨ ਦਾ ਸਮਾਨ ਮਿਲਦਾ ਤਿੰਨ ਸੌ ਪੈਂਹਠ ਦਿਨ ਚੌਵੀ ਘੰਟੇ।
ਹੋਰ ਵੀ ਹੈਗੇ, ਦਿਖਾਵਾਂ?
ਦੇਖੋ।
ਨਹੀਂ।
ਇਹ ਲਾਲਾ ਜੀ ਖੜੇ ਨੇ, ਸੇਲ ਕਰਦੇ ਹੋਏ ਸਾਡੇ। ਤੇ ਇਹ ਸਾਰਾ ਡੈਕੋਰੇਸ਼ਨ ਦਾ ਸਮਾਨ ਆਇਆ ਆ।
ਮੈਂ ਫਾਈਨਲ ਕਰਾਂ, ਮੈਂ ਜਾਵਾਂ।
ਇੱਧਰ ਮੂਰਤੀਆਂ ਪਈਆਂ ਨੇ।
ਆ ਵੀ ਸੋਹਣੀ ਲੱਗਦੀ ਹੈ ਵਾਈਟ ਚ। ਇਹ ਕੀ ਆ?
ਲਾਈਟਿੰਗ।
ਇਹ ਇਹ
ਲੋ ਜੀ, ਮਲੇਰਕੋਟਲੇ ਮਿਠਾਈ ਵਾਲੀ ਗਲੀ, ਦਿੱਲੀ ਸਿਕਸ ਬੇਕਰੀ, ਡੈਕੋਰੇਸ਼ਨ ਦਾ ਸਮਾਨ। ਇੱਧਰ ਹੈਗਾ ਮਿਠਾਈ ਵਾਲੇ, ਹੋਂਡੇ ਵਾਲੇ, ਹੋਂਡਾ ਮਿਠਾਈ ਵਾਲਿਆਂ ਦੇ ਆਏ ਆ ਆਪਾਂ ਇੱਧਰ ਹੁਣ ਮਿਠਾਈ ਦੇਖਣ ਦੀਵਾਲੀ ਦੀ। ਇਹ ਆ ਕਿਲਾ, ਕਿਲੇ ਆ ਦੁਕਾਨ ਇਹਨਾਂ ਦੀ ਮਲੇਰਕੋਟਲੇ। ਆਹ ਦੇਖੋ ਡੈਕੋਰੇਸ਼ਨ ਦਾ ਸਮਾਨ। Honda sweet, Honda sweet, Honda ਨਹੀਂ ਹਾਂਡਾ। ਆਹ ਦੁਕਾਨ ਆ ਇਹਨਾਂ ਦੀ।
ਨਾ, ਵਧੀਆ ਨਹੀਂ ਹੈਗੀ।
ਠੀਕ ਆ।
ਨਹੀਂ, ਬਹੁਤ ਠੀਕ ਆ।
ਹੈ?
ਠੀਕ ਆ, ਫਰਕ ਆ, ਫਰਕ ਆ, ਇਹ ਕੋਈ ਬੋਰਿੰਗ ਆ।
ਹੈ?
ਮੈਂ ਉਸ ਤੇ ਨਹੀਂ ਲਾਉਂਦਾ ਮੈਂ।
ਆਪਾਂ ਆਏ ਆ ਸਬਜ਼ੀ ਮੰਡੀ ਮਲੇਰਕੋਟਲੇ ਦੀ। ਸਬਜ਼ੀ ਮੰਡੀ 'ਚ ਦਿਖਾਉਣਾ ਤੁਹਾਨੂੰ ਅੱਜ। ਦੇਖੋ ਜੀ, ਪਿਆਜ਼, ਆਲੂ, ਕੇਲੇ, ਟਮਾਟਰ। ਅੰਦਰ ਲੱਗੀਆਂ ਹੋਈਆਂ ਸਬਜ਼ੀਆਂ,
ਦਸ ਦਸ ਰੁਪਏ ਗੁੱਟੀ ਹੁਣ ਆਇਓ ਪਾਲਕ ਵਾਲੇ, ਸਾਗ ਵਾਲੇ।
ਸਾਗ, ਪਾਲਕ,
ਏ ਵੀਹ ਰੁਪਏ ਮੁੱਠੀ।
ਅਹ ਖੀਰਾ ਇੱਧਰ ਪਿਆ, ਮੂਲੀ ਆ ਪਈ ਆ।
ਮੂਲੀ ਤੀਹ ਰੁਪਏ, ਫਲੀਆਂ ਤੀਹ ਰੁਪਏ। ਇਹ ਟੈਲ ਖੀਰਾ ਪਾਲੋ, ਬਹੁਤ ਵਧੀਆ।
ਸੌ ਰੁਪਏ।
ਆਇਓ, ਮੰਦੇ ਲਾ ਦੂੰਗਾ।
ਗੋਭੀ ਕੀ ਰੇਟ ਆ ਜੀ?
ਲਾ ਲਾਂਗੇ ਉਹਨੂੰ, ਰਹਿਣ ਦੇ। ਕੀ ਹੋ ਗਿਆ?
ਅਸੀਂ ਆਏ ਹਾਂ ਬਾਬਾ ਜੀ ਨੂੰ ਦੀਵਾਲੀ ਦੇਣ ਸਤਨਾਮ ਦੇ। ਬਾਬਾ ਬਾਲਕ ਨਾਥ ਜੀ ਦੀ ਗੱਦੀ ਆ ਉਰੇ, ਪਿੰਡ ਉਟਾਲਾ। ਲੈ ਹੁਣ ਅਸੀਂ ਇੱਥੇ ਦੀਦੀ ਨੂੰ ਦਵਾਈ ਦੇ ਕੇ, ਇੱਥੇ ਦਵਾਈ ਦੇਣ ਆਏ ਸੀਗੇ ਪੈਲ ਪਲਾਈਵੁੱਡ ਵਾਲਿਆਂ ਦੇ। ਇਹ ਆ ਪੈਲ, ਪੈਲ ਦੀ ਰੌਣਕ। ਇੱਧਰ ਮੁਰਗੇ ਲੱਗਿਆ ਹੋਇਆ, ਮੁਰਗੇ ਵਾਲਿਆਂ ਨਾਲ ਹੀ ਆ। ਤੇ ਇਹ ਹੈਗਾ ਜਸਵਰਧਨ ਪਲਾਈਵੁੱਡ ਹਾਰਡਵੇਅਰ।
ਅਹਿਮਦਗੜ੍ਹ ਦੀ ਲਾਈਟਿੰਗ ਦੇਖੋ, ਦੀਵਾਲੀ ਦੀਆਂ ਤਿਆਰੀਆਂ ਅੱਜ ਤੇ ਧਨਤੇਰਸ ਵੀ ਅੱਜ। ਇਹ ਆ ਗਿਆ ਰਾਏਕੋਟ ਦਾ ਅੱਡਾ, ਧੂਰਕੋਟ ਨੂੰ ਰਸਤਾ ਨਿਕਲ ਜਾਂਦਾ ਇੱਧਰਲਾ। ਤੇ ਇੱਧਰਲੀ ਮਾਰਕੀਟ ਦੀ ਦਿਖਾਉਣੇ ਆ ਲਾਈਟਾਂ, ਲੋਕ ਫੂਡ ਫਾੜ ਖਾਂਦੇ ਹੋਏ, ਇੰਜੋਏ ਕਰਦੇ ਹੋਏ। ਇਹ ਹੈਗਾ ਮੇਨ ਬਾਜ਼ਾਰ। ਇਹ ਹੈਗਾ ਰੇਲਵੇ ਰੋਡ, ਗੁਰਦੁਆਰਾ ਸਾਹਿਬ।